ਤੁਸੀਂ ਦੇਖ ਰਹੇ ਹੋ NRI TV। ਵੱਡੀ ਖਬਰ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਨਤੀਜਿਆਂ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤਾਂ 12ਵੀਂ ਜਮਾਤ ਦੇ ਨਤੀਜੇ ਆ ਉਹ ਐਲਾਨ ਦਿੱਤੇ ਗਏ ਨੇ। ਤਾਂ ਸਭ ਤੋਂ ਪਹਿਲਾਂ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ 12ਵੀਂ ਕਲਾਸ ਦੇ ਨਤੀਜੇ ਆ ਚੁੱਕੇ ਨੇ, ਜਿੱਥੇ ਬੀਤੇ ਦਿਨਾਂ ਤੋਂ ਲੰਬੇ ਜਿਹੜਾ ਇੰਤਜ਼ਾਰ ਸੀਗਾ ਬੱਚਿਆਂ ਦਾ, ਉਹ ਇੰਤਜ਼ਾਰ ਅੱਜ ਖਤਮ ਹੋਇਆ ਤੇ ਅੱਜ ਬੱਚਿਆਂ ਦਾ ਜਿਹੜਾ ਭਵਿੱਖ ਹੈ ਅਗਲਾ, ਉਹ ਕਿਤੇ ਨਾ ਕਿਤੇ ਨਤੀਜਾ ਲੈ ਕੇ ਸਾਹਮਣੇ ਆ ਚੁੱਕਿਆ। ਤਾਂ 12ਵੀਂ ਜਮਾਤ ਦੇ ਨਤੀਜੇ ਐਲਾਨੇ ਗਏ ਨੇ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ। ਤਾਂ ਇਸ ਵਾਰ ਜਿਹੜੇ ਆ ਪ੍ਰੀਖਿਆਵਾਂ ਹੋਈਆਂ, ਉਸ ਵਿੱਚ 65,000 ਬੱਚਿਆਂ ਨੇ ਪੇਪਰ ਦਿੱਤੇ ਸੀ, ਜਿਨ੍ਹਾਂ ਵਿੱਚੋਂ 41,000 ਬੱਚੇ ਪ੍ਰੀਖਿਆਵਾਂ ਪਾਸ ਕਰ ਗਏ। ਤਾਂ ਵੱਡੀ ਗਿਣਤੀ 'ਚ ਬੱਚਿਆਂ ਨੇ ਇਹ 12ਵੀਂ ਜਮਾਤ ਪਾਸ ਕੀਤੀ ਹੈ। ਤੇ ਉੱਥੇ ਹੀ ਜੇਕਰ ਗੱਲ ਕਰੀਏ ਕਿ ਇੱਕ ਵਾਰ ਫਿਰ ਕੁੜੀਆਂ ਨੇ ਬਾਜੀ ਮਾਰੀ ਹੈ, ਤਾਂ ਇਹਨਾਂ ਨਤੀਜਿਆਂ 'ਚ ਇੱਕ ਵਾਰ ਫਿਰ ਤੋਂ ਕੁੜੀਆਂ ਨੇ ਬਾਜੀ ਮਾਰ ਲਈ ਹੈ, ਜਿਸ ਦੇ ਚੱਲਦਿਆਂ 94.32% ਕੁੜੀਆਂ ਪਾਸ ਹੋਈਆਂ ਨੇ। ਤਾਂ ਇਹ ਵੱਡਾ ਜਿਹੜਾ ਅੰਕੜਾ ਹੈ। ਤਾਂ ਉੱਥੇ ਜੇਕਰ ਮੁੰਡਿਆਂ ਦੀ ਗੱਲ ਕਰੀਏ ਤਾਂ ਮੁੰਡਿਆਂ ਦੀ ਜਿਹੜੀ ਫੀਸ ਪਰਸੈਂਟੇਜ ਹੈ ਉਹ ਸਿਰਫ 88.08 ਹੈ। ਤਾਂ 88.08 ਮੁੰਡੇ ਆ ਜਿਹੜੇ ਉਹ ਪਾਸ ਹੋਏ ਨੇ ਤੇ 94.32 ਕੁੜੀਆਂ ਇਸ ਜਿਹੜੀਆਂ ਪ੍ਰੀਖਿਆਵਾਂ ਸੀ ਉਸ ਵਿੱਚੋਂ ਪਾਸ ਹੋਈਆਂ ਨੇ। ਤਾਂ ਉੱਥੇ ਹੀ ਜੇਕਰ ਗੱਲ ਕਰੀਏ ਕਿ ਪਹਿਲਾ ਸਥਾਨ 12ਵੀਂ ਕਲਾਸ ਦਾ ਉਹ ਇਸ ਵਾਰ ਜਿਹੜਾ ਕਿ ਸਾਹਮਣੇ ਆਇਆ, ਤਾਂ ਇਸ ਵਿੱਚ ਇੱਕ ਹਰਸੀਰਤ ਕੌਰ ਬਰਨਾਲਾ, ਇੱਕ ਵਾਰ ਫਿਰ ਬਰਨਾਲੇ ਨੇ ਜਿਹੜੀ ਆ ਉਹ ਚਮਕ ਦਿਖਾਈ ਆ। ਤਾਂ ਬਰਨਾਲੇ ਦੀ ਧੀ ਹਰਸੀਰਤ ਕੌਰ ਨੇ ਟੌਪ ਕੀਤਾ, 12ਵੀਂ ਕਲਾਸ ਵਿੱਚ ਟੌਪ ਕੀਤਾ ਬਰਨਾਲਾ ਦੀ ਹਰਸੀਰਤ ਕੌਰ ਨੇ। ਤੇ ਫਿਰੋਜ਼ਪੁਰ ਦੀ ਮਨਵੀਰ ਕੌਰ ਦੂਜੇ ਨੰਬਰ ਤੇ ਰਹੇ ਨੇ ਤੇ ਉਹਨਾਂ ਨੇ ਦੂਜਾ ਸਥਾਨ ਆ ਜਿਹੜਾ ਹਾਸਲ ਕੀਤਾ ਹੈ। ਤਾਂ ਇਹ ਅੰਕੜੇ ਆ ਜਿਹੜੇ ਜਾਂ ਨਤੀਜੇ ਆ ਉਹ ਸਾਹਮਣੇ ਆ ਚੁੱਕੇ ਨੇ। ਤਾਂ 12ਵੀਂ ਕਲਾਸ ਦਾ ਨਤੀਜਾ ਐਲਾਨਿਆ, ਤਾਂ PSEB Punjab school ਸਿੱਖਿਆ ਬੋਰਡ ਵੱਲੋਂ ਜਿਹੜਾ ਕਿ ਨਤੀਜਾ ਐਲਾਨਿਆ ਗਿਆ, ਜਦੋਂ ਕਿ 2 ਤੋਂ 3 ਮਹੀਨਿਆਂ ਬਾਅਦ ਜੇਕਰ ਦੇਖਿਆ ਜਾਵੇ ਕਿ ਬੱਚੇ ਜਦੋਂ ਪੇਪਰਾਂ ਦੀ ਤਿਆਰੀ ਕਰਦੇ ਆ ਤੇ ਉੱਥੇ ਹੀ ਨਤੀਜਿਆਂ ਦੇ ਲਈ ਵੱਡੀਆਂ ਇੱਛਾਵਾਂ ਹੁੰਦੀਆਂ ਨੇ ਕਿ ਪੇਪਰ ਦੇ ਕੇ ਚੰਗੇ ਜਿਹੜੇ ਆ ਨਤੀਜੇ ਹਾਸਲ ਕੀਤੇ ਜਾਣ, ਚੰਗੇ ਨੰਬਰ ਹਾਸਲ ਕੀਤੇ ਜਾਣ। ਕਿਤੇ ਨਾ ਕਿਤੇ ਅੱਜ ਉਹੀ ਜਿਹੜਾ ਸਭ ਕੁਝ ਹੋਇਆ ਹੈ। ਤੇ ਜੇਕਰ ਦੇਖਿਆ ਜਾਵੇ ਕਿ ਇਹ ਨਤੀਜੇ ਬਹੁਤ ਅਹਿਮੀਅਤ ਰੱਖਦੇ ਨੇ ਤੇ ਬਹੁਤ ਸਾਰੇ ਬੱਚਿਆਂ ਨੇ ਇੱਥੋਂ ਹੀ ਆਪਣਾ ਜ਼ਿੰਦਗੀ ਦਾ ਭਵਿੱਖ ਹੈ ਜਿਹੜਾ ਉਹ ਸ਼ੁਰੂ ਕਰਨਾ, ਕਿਉਂਕਿ ਜਦੋਂ 12ਵੀਂ ਕਲਾਸ ਹੋ ਜਾਂਦੀ ਹੈ ਤਾਂ ਟੌਪ ਜਿਹੜੀ ਅਗਲੀ ਸਟੱਡੀ ਹੁੰਦੀ ਹੈ, ਤਾਂ ਉਸ ਦੇ ਲਈ ਕੋਰਸ ਕਿਹੜਾ ਕਰਨਾ ਹੈ ਅਤੇ ਕਿਹੜੀ ਜਿਹੜੀ ਆ ਕਲਾਸ ਅਗਲੀ ਜਿਹੜੀ ਆ ਉਹ ਲਗਾਉਣੀ ਹੈ, ਤਾਂ ਕਿੱਧਰ ਕਿਹੜਾ ਰਸਤਾ ਅਪਣਾਉਣਾ ਹੈ, ਤਾਂ ਉਹ ਇੱਕ ਇਹ ਵੱਡਾ ਜਿਹੜੀ ਆ ਗੱਲ ਹੁੰਦੀ ਹੈ। ਤੇ ਇੱਥੇ ਹੀ ਜਿਹੜੀ 12ਵੀਂ ਕਲਾਸ ਹੈ ਉਹ ਕਿਤੇ ਨਾ ਕਿਤੇ ਹੁਣ ਜਿਹੜਾ ਉਸਦਾ ਨਤੀਜਾ ਆ ਗਿਆ ਤੇ ਉਸ ਦੇ ਚੱਲਦਿਆਂ ਹੁਣ ਇਹ ਬੱਚੇ ਜਿਹੜੇ ਆਪਣੇ ਭਵਿੱਖ ਅਗਲਾ ਉਹ ਦੇਖਣਗੇ। ਤੇ ਉਸ ਦੇ ਚੱਲਦਿਆਂ ਹੀ ਜਿਹੜੇ ਆ ਇਹ ਜਿਹੜੇ ਨਤੀਜੇ ਵਾਲੇ ਐਲਾਨੇ ਗਏ ਨੇ। ਤਾਂ ਕਿਤੇ ਨਾ ਕਿਤੇ ਜਿਹੜੇ ਆ ਵੱਡੀ ਗਿਣਤੀ ਵਿੱਚ ਪਾਸ ਹੋਏ ਨੇ, ਕੁੜੀਆਂ ਪਾਸ ਹੋਈਆਂ ਨੇ। ਖਾਸ ਕਰਕੇ ਕੁੜੀਆਂ ਨੇ ਮੁੜ ਤੋਂ ਜਿਹੜੀ ਆ ਉਹ ਬਾਜੀ ਮਾਰੀ ਆ। ਤਾਂ ਉਹਨਾਂ ਵੱਲੋਂ ਜਿਹੜਾ ਕਿ ਇਹ ਵੱਡਾ ਜਿਹੜੇ ਆ ਪ੍ਰੀਖਿਆਵਾਂ ਪਾਸ ਕਰਨੀਆਂ ਨੇ। ਤੇ ਉਧਰ ਜੇਕਰ ਦੇਖਿਆ ਜਾਵੇ ਕਿ ਇਸ ਵਾਰ PSEB ਵੱਲੋਂ ਖੁਦ ਆ ਜਿਹੜਾ ਇਹ ਐਲਾਨ ਕੀਤਾ ਗਿਆ, ਪ੍ਰੈਸ ਕਾਨਫਰੰਸ ਕਰਕੇ ਨਤੀਜੇ ਐਲਾਨੇ ਗਏ ਨੇ ਤੇ ਇਹ ਜਿਹੜੇ ਆ ਕਿਤੇ ਨਾ ਕਿਤੇ ਨਤੀਜੇ ਬਹੁਤ ਕੁਝ ਜਿਹੜੇ ਆ ਬਿਆਨ ਕਰ ਰਹੇ ਨੇ। ਤਾਂ ਇੱਕ ਵਾਰ ਫਿਰ ਦੱਸ ਦਿੰਦੇ ਆ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਨੇ ਆਪਣੀ ਜਿਹੜੀ ਆ ਉਹ ਨਤੀਜੇ ਐਲਾਨ ਦਿੱਤੇ ਨੇ ਤੇ 12ਵੀਂ ਜਮਾਤ ਦਾ ਨਤੀਜਾ ਆਇਆ ਹੈ ਤੇ 12ਵੀਂ ਬੋਰਡ ਦੀ ਪ੍ਰੀਖਿਆ ਜਿਹੜੀ ਆ ਉਹ ਬੱਚਿਆਂ ਨੇ ਪਾਸ ਕੀਤੀ ਹੈ। ਤਾਂ ਜਦੋਂ ਪ੍ਰੀਖਿਆਵਾਂ ਸ਼ੁਰੂ ਹੁੰਦੀਆਂ ਨੇ ਤਾਂ ਬਹੁਤ ਸਾਰੇ ਮਨ ਵਿੱਚ ਚਾਅ ਹੁੰਦੇ ਨੇ ਬੱਚਿਆਂ ਦੇ ਕਿ ਅਸੀਂ ਵੱਧ ਤੋਂ ਵੱਧ ਨੰਬਰ ਲੈ ਕੇ ਚੰਗੇ ਪਾਸ ਹੋਈਏ, ਟੌਪ ਕਰੀਏ। ਪਰ ਉੱਥੇ ਹੀ ਜੋ ਟੌਪ ਦੀ ਇੱਛਾ ਹੈ ਉਹ ਕਿਤੇ ਨਾ ਕਿਤੇ ਇਸ ਵਾਰ ਬਰਨਾਲੇ 'ਚ ਹਰਸੀਰਤ ਕੌਰ ਨੇ ਜਿਹੜੀ ਆ ਉਹ ਪੂਰੀ ਕੀਤੀ ਹੈ ਤੇ ਬਰਨਾਲਾ ਦੀ ਧੀ ਹਰਸੀਰਤ ਕੌਰ ਨੇ ਪੰਜਾਬ 'ਚ ਨਾਮ ਚਮਕਾਇਆ ਹੈ। ਵੱਡੇ ਪੱਧਰ ਤੇ ਜਿਹੜੇ ਆ ਨੰਬਰ ਲੈ ਕੇ ਪਹਿਲੇ ਨੰਬਰ ਤੇ ਆਏ ਨੇ ਹਰਸੀਰਤ ਕੌਰ। ਤਾਂ ਮੁੰਡਿਆਂ ਦਾ ਜੇਕਰ ਪਾਸ ਅੰਕੜਾ ਦੇਖਿਆ ਜਾਵੇ ਤਾਂ ਮੁੰਡਿਆਂ ਦੇ 88.08 ਜਿਹੜੇ ਆ ਫੀਸਦੀ ਮੁੰਡੇ ਪਾਸ ਹੋਏ ਨੇ ਇਹਨਾਂ ਪ੍ਰੀਖਿਆਵਾਂ ਚੋਂ। ਤਾਂ ਉੱਥੇ ਹੀ ਕੁੜੀਆਂ ਦੀ ਗੱਲ ਕਰੀਏ ਤਾਂ ਕੁੜੀਆਂ ਇੱਕ ਵਾਰ ਫਿਰ ਬਾਜੀ ਮਾਰ ਗਈਆਂ ਨੇ ਤੇ 94.32 ਕੁੜੀਆਂ ਪਾਸ ਹੋਈਆਂ ਨੇ। ਤੇ ਇਹ ਵੱਡੇ ਜਿਹੜੇ ਨਤੀਜੇ ਸਾਹਮਣੇ ਆਏ ਆ। ਤਾਂ ਫਿਰੋਜ਼ਪੁਰ ਦੀ ਬਨਵੀਰ ਕੌਰ ਨੇ ਜਿਹੜੇ ਆ ਇਹ ਨੰਬਰ ਉਹ ਦੂਜੇ ਨੰਬਰ ਤੇ ਰਹੇ ਆ। ਤੇ ਉਧਰ ਹੀ ਜੇਕਰ ਦੇਖਿਆ ਜਾਵੇ ਕਿ ਵੱਡੇ ਪੱਧਰ ਤੇ ਜਿਹੜੇ ਆ ਬੱਚੇ ਪੜ੍ਹਦੇ ਆ, ਤਿਆਰੀ ਕਰਦੇ ਆ ਤੇ ਬੜੇ ਬੜੇ ਜਿਹੜੇ ਆ ਸੁਪਨੇ ਦੇਖਦੇ ਆ ਕਿ ਅਸੀਂ ਚੰਗੇ ਜਿਹੜੇ ਆ ਨੰਬਰ ਲੈ ਕੇ ਪਾਸ ਹੋਈਏ ਤੇ ਅਗਲਾ ਭਵਿੱਖ ਜਿਹੜਾ ਸ਼ੁਰੂ ਕਰੀਏ। ਤਾਂ ਉਹ ਕਿਤੇ ਨਾ ਕਿਤੇ ਭਵਿੱਖ ਆ ਜਿਹੜਾ ਅੱਜ ਸ਼ੁਰੂ ਕਰਨ ਦੇ ਲਈ ਬੱਚਿਆਂ ਵੱਲੋਂ ਬੱਚਿਆਂ ਦੇ ਜਿਹੜਾ ਨਤੀਜਾ ਉਹ PSEB ਨੇ ਐਲਾਨਿਆ ਹੈ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਲਗਾਤਾਰ ਜਿਹੜੀ ਆ ਇਹ ਮੰਗ ਜਿਹੜੀ ਆ ਉੱਠ ਰਹੀ ਸੀ ਅਤੇ ਉਸੇ ਦੇ ਮਾਫ ਕਰਨਾ, ਲੰਬੇ ਸਮੇਂ ਤੋਂ ਜਿਹੜੇ ਆ ਬੱਚੇ ਇੰਤਜ਼ਾਰ ਕਰਕੇ ਬੈਠੇ ਸੀ ਕਿ ਕਦੋਂ ਨਤੀਜਾ ਆਵੇ ਕੋਈ ਅਤੇ ਅਸੀਂ ਅਗਲੀ ਕਲਾਸ ਦੀ ਤਿਆਰੀ ਕਰੀਏ। ਤਾਂ ਅੱਜ ਜਿਹੜੇ ਆ ਨਤੀਜੇ ਉਹ ਆ ਚੁੱਕੇ ਨੇ ਤੇ 12ਵੀਂ ਕਲਾਸ ਦਾ ਨਤੀਜਾ ਐਲਾਨਿਆ। PSEB ਨੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਵੱਲੋਂ ਆਪਣਾ ਨਤੀਜਾ ਜਿਹੜਾ 12ਵੀਂ ਦਾ ਉਹ ਐਲਾਨ ਦਿੱਤਾ ਹੈ ਤੇ ਕੁੜੀਆਂ ਨੇ ਇੱਕ ਵਾਰ ਫਿਰ ਜਿਹੜੀ ਆ ਉਹ ਮੱਲ ਮਾਰੀ ਹੈ। ਤਾਂ ਕੁੜੀਆਂ ਵੱਲੋਂ ਜਿਹੜੇ ਆ ਵੱਡੇ ਨੰਬਰ ਵੱਡੇ ਪੱਧਰ ਤੇ ਜਿਹੜੇ ਆ ਗਿਣਤੀ ਵਿੱਚ ਪਾਸ ਹੋ ਕੇ ਇੱਕ ਵਾਰ ਫਿਰ ਤੋਂ ਕੁੜੀਆਂ ਬਾਕੀ ਮੁੰਡਿਆਂ ਨੂੰ ਪਿੱਛੇ ਛੱਡ ਦਿੱਤਾ ਜਾਂ ਕੁੜੀਆਂ ਨੂੰ ਜਿਹੜੇ ਆ ਆਪਣੇ ਆਪ 'ਚ ਜਿਹੜਾ ਨਾਮ ਚਮਕਾਇਆ ਤੇ ਆਪਣਾ ਅੱਜ ਜਿਹੜੇ ਅੱਜ ਉਹ ਜਿਹੜਾ ਕਿਤੇ ਨਾ ਕਿਤੇ ਪੜ੍ਹਨ ਦੀ ਜਿਹੜੀ ਰੁਚੀ ਹੈ ਉਹ ਦਿਖਾਈ ਹੈ ਕਿ ਹਲੇ ਵੀ ਕੁੜੀਆਂ ਜਿਹੜੀਆਂ ਕਿਸੇ ਤੋਂ ਘੱਟ ਨਹੀਂ ਅੱਜ ਦੇ ਸਮੇਂ 'ਚ, ਕਿਉਂਕਿ ਪਹਿਲਾਂ ਅਸੀਂ ਦੇਖਿਆ ਕਿ ਕਿਸ ਤਰੀਕੇ ਨਾਲ ਲੜਕੀਆਂ ਵੱਲੋਂ ਸਮਾਜ ਨਾਲ ਜਿਹੜਾ ਉਹ ਟਾਕਰਾ ਕਰਨਾ ਪੈਂਦਾ ਸੀ, ਕਿਵੇਂ ਕਿਸ ਤਰੀਕੇ ਨਾਲ ਜਿਹੜਾ ਕਿ ਬੱਚਿਆਂ ਨੂੰ ਪੜ੍ਹਾਈ ਕਰਨ ਦੇ ਲਈ ਮੁਸ਼ਕਲਾਵਾਂ ਆਉਂਦੀਆਂ ਸੀ ਤੇ ਇੱਕਾ ਦੁੱਕਾ ਹੀ ਪਰਿਵਾਰ ਵਿੱਚੋਂ ਲੜਕੀ ਨੂੰ ਪੜ੍ਹਾਇਆ ਜਾਂਦਾ ਸੀ। ਪਰ ਹੁਣ ਸਮਾਂ ਬਦਲਿਆ ਤਾਂ ਸਮੇਂ ਬਦਲਣ ਦੇ ਨਾਲ ਲੜਕੀਆਂ ਨੇ ਆਪਣਾ ਆਪ ਨੂੰ ਵੀ ਪੇਸ਼ ਕੀਤਾ, ਜਿਸ ਦੇ ਚੱਲਦਿਆਂ ਲੜਕੀਆਂ ਨੇ ਵੱਡੇ ਪੱਧਰ ਤੇ ਮੱਲ ਮਾਰੀ ਹੈ। ਤੇ PSEB ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਉਹ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਇਹਦੇ ਵਿੱਚ ਸਾਡੇ ਕੋਲੇ 2,65,388 ਬੱਚੇ ਅਪੀਅਰ ਹੋਏ ਸੀਗੇ।
ਸਰ, ਸਾਡੇ ਕੋਲ ਇਨਫੋਰਮੇਸ਼ਨ ਕੋਈ ਹੈ ਨਹੀਂ ਹੈ, ਪਹਿਲਾਂ
ਸਾਨੂੰ ਪਲੀਜ਼ ਡਿਸਟ੍ਰੀਬਿਊਟ ਕਰਵਾ ਦਿਓ।
ਸਾਨੂੰ ਇਹ ਪਤਾ
ਮੈਨੂੰ ਡਿਕਲੇਅਰ ਕਰ ਲੈਣ ਦਿਓ, ਫਿਰ ਮੈਂ ਤੁਹਾਨੂੰ ਦੇ ਦਾਂ।
2,65,000।
ਤੁਹਾਨੂੰ ਸਾਰਾ ਕੁਝ ਮਿਲ ਜਾਏਗਾ। ਪਾਸ ਹੈਗੇ 2,41,506, 91% ਦਾ ਸਾਡਾ ਰਿਜ਼ਲਟ ਹੈ।
ਸਰ, ਇੱਕ ਵਾਰ ਦੁਬਾਰਾ ਟੋਟਲ
ਤੁਹਾਨੂੰ ਸਾਰਾ ਕੁਛ, ਸਾਨੂੰ ਸਾਰਾ ਕੁਝ ਮਿਲ ਜਾਏਗਾ। ਪਾਸ
ਸਰ, ਉਹ ਵਿੱਚ ਗੱਲ ਵਿੱਚ ਆ ਗਈ ਨਾ, ਤੁਸੀਂ ਦੁਬਾਰਾ ਬੋਲ ਦਿਓ ਸਰ, ਉਹ ਵਿੱਚ
ਸ਼ੁਰੂ ਤੋਂ ਦੁਬਾਰਾ ਲੈਣਾ।
ਸੋ ਕਾਈਂਡਲੀ ਹੁਣ ਤੁਸੀਂ ਡਿਸਟਰਬ ਨਾ ਕਰਿਓ, ਤੁਹਾਨੂੰ ਮਿਲ ਜਾਏਗਾ। Let me declare the result. So pass percentage is, ਮੈਂ ਫਿਰ ਉੱਠ ਕੇ ਚਲਾ ਜਾਵਾਂਗਾ ਜੇ ਅਸੀਂ ਆਨਲਾਈਨ ਵੈਬਸਾਈਟ ਤੇ ਡਿਕਲੇਅਰ ਕਰ ਦਾਂਗੇ। ਇਸ ਤਰ੍ਹਾਂ ਨਹੀਂ, ਡਿਸਟਰਬ ਨਾ ਕਰੋ। ਠੀਕ ਹੈ। Rural area is 91.20%. Pass percentage for government schools is 91.01%. Pass percentage for non-government schools is 92.47%. Pass percentage for aided school is 86.86%. Fail percentage is 2.2%. So now coming to the various streams. Commerce stream ਦੇ ਬੱਚਿਆਂ ਦੇ 96.83 percentage ਹੈ ਪਾਸ percentage. Humanities 87.58, Faridkot 93.96%, Tarn Taran 93.78, SBS Nagar 93.26, SAS Nagar 93.07, Hoshiarpur 92.63, Rupnagar 92.14। ਬਾਕੀ ਦੇ ਜ਼ਿਲ੍ਹਿਆਂ ਦੀ ਲਿਸਟ ਤੁਹਾਨੂੰ ਦਿੱਤੀ ਹੋਈ ਹੈ। ਬਾਕੀ ਸਬਜੈਕਟ ਵਾਈਜ਼ ਡਾਟਾ ਵੀ ਤੁਹਾਡੇ ਨਾਲ ਸ਼ੇਅਰ ਕਰ ਲਿਆ, ਡਿਟੇਲ ਦੇ ਵਿੱਚ ਹੈਗਾ। ਜੇ ਫੇਰ ਵੀ ਤੁਹਾਨੂੰ ਇੱਥੇ ਤਾਂ ਸਾਡੀ ਵੈਬਸਾਈਟ ਤੇ ਸੌਫਟ ਕਾਪੀ ਵੀ ਹੈ। ਜੇ ਤੁਹਾਨੂੰ ਮੈਰਿਟ ਲਿਸਟ ਹੁੰਦੀ ਹੈ ਤਾਂ 290 ਬੱਚੇ ਮੈਰਿਟ ਲਿਸਟ ਦੇ ਵਿੱਚ ਨੇ, ਜਿਹਦੇ ਵਿੱਚੋਂ ਲੁਧਿਆਣੇ ਦੇ ਵਿੱਚੋਂ 55 ਬੱਚੇ ਨੇ। ਹੁਸ਼ਿਆਰਪੁਰ 31, ਪਟਿਆਲਾ 30, ਜਲੰਧਰ 25, ਅੰਮ੍ਰਿਤਸਰ 16, ਫਿਰੋਜ਼ਪੁਰ 15, SAS ਨਗਰ 13, ਬਠਿੰਡਾ 11, ਫਰੀਦਕੋਟ 11, ਗੁਰਦਾਸਪੁਰ 10। ਸਰਵ ਹਿਤਕਾਰੀ ਸੀਨੀਅਰ ਸੈਕੰਡਰੀ ਵਿੱਦਿਆ ਮੰਦਰ ਬਰਨਾਲਾ, ਇਹ 100% ਮਾਰਕਸ ਨੇ। ਨੰਬਰ 2 ਤੇ ਆਏ ਹੈ ਮਨਵੀਰ ਕੌਰ, ਪਿਤਾ ਦਾ ਨਾਮ Gurjant Singh, SS Memorial Senior Secondary Public School, Kasiana, Firozpur. ਇਹਨਾਂ ਦੇ 99.60% ਮਾਰਕਸ। ਤੀਜੇ ਨੰਬਰ ਰੱਖਾਂਗੇ ਤੇ ਐਜੂਕੇਸ਼ਨ ਸਟੈਂਡਰਡਸ ਨੂੰ ਵਧਾਵਾਂਗੇ ਸੋ that pass percentage ਤੇ ਫਰਕ ਨਾ ਪਵੇ, ਕੁਆਲਿਟੀ ਆਫ ਐਜੂਕੇਸ਼ਨ ਵਧੀਆ ਹੋ ਜਾਏ। ਤੇ ਇਹ ਸਾਡਾ ਇਸ ਸਾਲ ਦਾ ਟੀਚਾ ਰਹੇਗਾ ਕਿ ਕੁਆਲਿਟੀ ਆਫ ਐਜੂਕੇਸ਼ਨ ਵਧੀਆ ਕੀਤੀ ਜਾਵੇ ਐਂਡ ਜਿਹੜਾ ਨਕਲ ਨੂੰ ਕਿਸੇ ਤਰ੍ਹਾਂ। ਟੋਟਲ ਬੱਚੇ ਜਿਨ੍ਹਾਂ ਨੂੰ ਸਪੋਰਟਸ ਦੇ ਮਾਰਕਸ ਮਿਲੇ ਨੇ
92 ਦੇ ਅਪੀਅਰ ਕੀਤੇ।
ਨੈਸ਼ਨਲ ਵਾਲੇ ਕਿੰਨੇ ਨੇ?
92 ਬੱਚੇ ਟੋਟਲ ਨੇ, 902।
ਨਹੀਂ ਸਰ, 90 ਟੋਟਲ, ਉਹਨਾਂ ਵਿੱਚੋਂ 26 ਮੈਰਿਟ ਵਾਲੇ
ਇਹਦੇ ਚੋਂ ਨੈਸ਼ਨਲ ਗੇਮਸ ਕਿੰਨੇ ਨੇ?
ਸਰ। ਉਹ ਟੌਪ 3 ਦੇ ਵਿੱਚੋਂ ਸਰ ਕੋਈ ਹੈਗਾ ਜੀ ਇਹਨਾਂ ਚੋਂ ਸਪੋਰਟਸ ਕੋਟੇ ਵਾਲਾ ਟੌਪ 3 ਚੋਂ?
ਉਹ ਸਪੋਰਟਸ ਡਿਪਾਰਟਮੈਂਟ ਕੋਲ ਹੀ ਹੈ। ਠੀਕ, ਹਾਂਜੀ,
ਨਹੀਂ।
ਟੌਪ 3 ਚੋਂ ਨਹੀਂ।
ਸਰ, ਇੱਕ ਤੁਸੀਂ ਕਹਿ ਰਹੇ ਸੀ ਨਾ, ਜਿਹੜਾ ਸਟੂਡੈਂਟ ਵਾਈਜ਼ ਜਿਹੜੇ ਬੱਚੇ ਨੇ ਆਪਣਾ ਮੈਰਿਟ ਚ ਆਏ ਨੇ, ਉਹ ਨੇਮ ਵਾਈਜ਼ ਸਾਨੂੰ ਲਿਸਟ ਨਹੀਂ ਹੈ, ਇਸ ਕਰਕੇ ਸਾਨੂੰ ਨਾ ਜ਼ਿਲ੍ਹੇ ਟੌਪਰ ਕਰਨਾ ਔਖਾ ਹੋ ਜਾਏਗਾ।
ਤੁਹਾਨੂੰ ਮੈਰਿਟ ਲਿਸਟ ਅਸੀਂ ਦੇ ਦਿੰਦੇ ਹਾਂ, ਉਹ ਵੈਬਸਾਈਟ ਤੇ ਪਾਤੀ ਹੈ,
ਉਹ ਮੈਰਿਟ
ਮੈਰਿਟ ਲਿਸਟ
ਲੈ ਲਓ ਤੁਸੀਂ ਕੱਢ ਲਓ।
ਹਾਰਡ ਕਾਪੀ ਚਾਹੀਦੀ ਹੈ।
ਸਰ, ਇਹ ਰਿਜ਼ਲਟ ਕਦੋਂ ਬੱਚੇ
ਤੇ ਉਹ ਵੈਬਸਾਈਟ ਤੋਂ ਤੁਸੀਂ ਡਾਊਨਲੋਡ ਕਰ ਲਓ, ਹਾਂ, ਪ੍ਰਿੰਟ ਨਿਕਲ ਜਾਏਗਾ।
ਉਹ ਵੀ ਵੈਬਸਾਈਟ ਤੇ ਪਈ, ਪ੍ਰਿੰਟ ਨਿਕਲ ਜਾਏਗਾ।
ਵਾਲਾ ਪੇਜ ਹੈ, ਬਸ ਉਹ ਕਰ ਲਓ।
ਸਰ?
ਖੇਡ ਕੋਟੇ ਦੇ ਕਿੰਨੇ?
ਸਰ, ਜਿਹੜਾ ਸਾਇੰਸ ਦੱਸਿਆ, ਮੈਡੀਕਲ, ਨਾਨ ਮੈਡੀਕਲ?
ਮੈਰਿਟ ਲਿਸਟ 26 ਬੱਚੇ,
जी सर, थोड़ा फेस तो नीचे सर, थोड़ा नीचे सर, थोड़ा फेस तो नीचे करो।
ਅਸੀਂ ਸਾਇੰਸ ਤੱਕ
हाँ, अपने को रखिए।
ਸਰ, ਸੈਕਿੰਡ ਥਰਡ ਕਿਹੜੀ ਸਟਰੀਮ ਤੋਂ ਹੈ?
हाँ जी सर, देखिए।
ਸਰ, ਇੱਕ ਵਾਰ ਉਧਰ ਸਾਹਮਣੇ ਵੀ ਦੇਖ ਦਿਓ ਜੀ ਕੈਮਰੇ ਵੱਲ, ਉਧਰ ਨਹੀਂ, ਉਧਰ ਸਾਹਮਣੇ ਦੇ
ਤੇ ਥਰਡ ਐਵੇਂ ਕਿ ਥਰਡ?
ਉੱਪਰ ਕਰ ਦਿਓ ਥੋੜਾ ਪੇਪਰ ਉੱਪਰ ਮਾਈਕਾਂ 'ਚ ਥੱਲੇ ਲੋਕ
ਸਰ ਦੇਖਿਓ ਜੀ, sir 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 sir, ਇੱਕ ਮਿੰਟ।
ਬਾਜੀ ਇੱਥੇ ਰੱਖਿਓ। ਓਕੇ ਸਰ, ਹੈ ਨਾ ਉਧਰ ਦੇ।
मैं भेज दूँगा
ਵੈਬਸਾਈਟ ਤੇ ਪਾ ਦਿਓ।
ਪਾ
ਜਿੰਨਾ ਵੀ
ਪਿੰਡਾਂ ਦਾ ਰਿਜ਼ਲਟ ਸ਼ਹਿਰਾਂ ਨਾਲੋਂ ਵਧੀਆ ਹੈ, ਪ੍ਰਾਈਵੇਟ ਦਾ ਰਿਜ਼ਲਟ ਸਰਕਾਰੀ ਨਾਲੋਂ ਵਧੀਆ ਹੈ। ਕੀ ਕਾਰਨ ਨਜ਼ਰ ਆਉਂਦਾ?
ਮੈਰਿਟ 'ਚ ਗਵਰਨਮੈਂਟ ਦਾ ਜ਼ਿਆਦਾ ਹੈ, ਪ੍ਰਾਈਵੇਟ ਦਾ ਘੱਟ ਜ਼ਿਆਦਾ ਉਹ ਹੁੰਦੇ ਨੇ।
ਸਰ, ਪਾਸ ਫਾਰਮੂਲਾ ਕੀ ਸੀਗਾ ਇਸ ਵਾਰ?
ਹਾਂਜੀ,
ਪਾਸ ਫਾਰਮੂਲਾ ਕੀ ਸੀ ਤੇ ਗ੍ਰੇਸ ਕਿੰਨੀ ਦਿੱਤੀ?
ਕੀ ਕਹਿੰਦੇ
ਪਾਸ ਫਾਰਮੂਲਾ ਕੀ ਸੀ ਤੇ ਗ੍ਰੇਸ ਕਿੰਨੇ ਪਰਸੈਂਟ ਗ੍ਰੇਸ ਦਿੱਤੀ?
ਗ੍ਰੇਸ
ਉਹ ਤਾਂ ਸਟੈਂਡਰਡ ਜਿਹੜਾ ਸਾਡਾ ਕਿੰਨੇ ਸਾਲ ਹੋ ਗਏ ਮੇਰੇ ਖਿਆਲ
ਨੋ ਮੋਡਰੇਸ਼ਨ 4-5 ਸਰ, ਬਹੁਤ ਸਾਲ ਹੋ ਗਏ, 4-5 ਸਾਲਾਂ ਤੋਂ ਨਹੀਂ ਕੀਤੀ ਮੋਡਰੇਸ਼ਨ ਕੋਈ।
ਕੋਈ ਸੇਮ, ਨੋ ਮੋਡੀਫਿਕੇਸ਼ਨ।
ਨਾਨ ਮੈਡੀਕਲ ਦੇ ਕੁਝ ਸਬਜੈਕਟ ਜਿਹੜੇ ਸੀਗੇ, ਉਹਨਾਂ ਦਾ ਪੇਪਰ ਆਊਟ ਆਫ ਸਿਲੇਬਸ ਦੱਸਿਆ ਜਾ ਰਿਹਾ ਸੀ, ਕੁਝ ਕਹਿ ਰਹੇ ਸੀ ਉਹਦੇ ਲਾਭ ਮਿਲੂਗਾ ਵਿਦਿਆਰਥੀ ਨੂੰ, ਦਿੱਤਾ ਲਾਭ? ਮੈਂ ਸਰ ਇਹ ਸਵਾਲ ਮੇਰਾ ਇਹ ਸੀਗਾ ਵੀ 1% ਜਿਹੜਾ ਲਾਭ ਦਿੱਤਾ ਆਪਾਂ ਨੇ ਟੋਟਲ ਨੰਬਰਸ ਦੇ ਉੱਤੇ, ਜਿਹੜਾ 1% ਦਿੱਤਾ, ਕਿੰਨੇ ਕੁ ਵਿਦਿਆਰਥੀਆਂ ਨੂੰ ਦਿੱਤਾ ਉਹ?
ਉਹ ਆਟੋਮੈਟਿਕ ਸਿਸਟਮ ਦਿੰਦਾ, ਉਹ ਆਇਡੈਂਟੀਫਾਈ ਨਹੀਂ ਕਰਕੇ ਦਿੰਦਾ ਸਿਸਟਮ।
ਆਇਡੈਂਟੀਫਾਈ ਨਹੀਂ ਪੁੱਛ ਰਿਹਾ ਮੈਂ, ਨੰਬਰ ਆਫ ਸਟੂਡੈਂਟਸ ਦੀ ਗੱਲ ਕਰ
ਨਹੀਂ, ਉਹ ਦਿੰਦਾ ਹੀ ਨਹੀਂ ਸਾਨੂੰ, ਅਸੀਂ ਉਹਨੂੰ ਸਪਰੈਸ ਕੀਤਾ ਹੋਇਆ। ਆਟੋਮੈਟਿਕਲੀ ਸਿਸਟਮ ਨੰਬਰ ਲਾ ਦਿੰਦਾ ਜਿਹੜਾ ਫਾਰਮੂਲੇ ਦੇ ਹਿਸਾਬ ਨਾਲ। ਜੇ ਆਇਡੈਂਟੀਫਾਈ ਕਰਕੇ ਸਾਨੂੰ ਨੰਬਰ ਦੱਸੂਗਾ ਤਾਂ ਫਿਰ ਆਇਡੈਂਟੀਫਿਕੇਸ਼ਨ ਵੀ ਦੱਸ ਦੇਗਾ।
ਸਰ, ਸਰ, ਇੱਕ ਸਵਾਲ ਸੀ, ਜਿਹੜੇ ਸਟੂਡੈਂਟਸ ਮੈਰਿਟ ਲਿਸਟ 'ਚ ਆਏ ਨੇ, ਤੁਸੀਂ ਪਹਿਲਾ ਸਾਇੰਸ, ਦੂਜਾ ਵੀ ਸਾਇੰਸ ਤੇ ਮੈਡੀਕਲ ਕਿ ਨਾਨ ਮੈਡੀਕਲ?
ਸੋ ਉਹ ਨਹੀਂ ਫਿਰ ਕਰ
ਸਰ, ਇਹ ਬਾਈਫਰਕੇਸ਼ਨ ਨਹੀਂ, ਸਾਇੰਸ ਸਟਰੀਮ ਹੀ ਚੱਲਦੀ।
ਇਹ ਅਸੀਂ ਮੈਰਿਟ ਸਟਰੀਮ ਵਾਈਜ਼ ਕੱਢਦੇ ਹਾਂ, ਉਹਨਾਂ ਦੇ ਅੱਗੇ ਸਬ ਸਟਰੀਮ ਵਾਈਜ਼ ਨਹੀਂ ਕੱਢਦੇ। ਮੈਰਿਟ ਸਟਰੀਮ ਵਾਈਜ਼ ਹੁੰਦੀ ਹੈ, ਸਾਇੰਸ ਸਟਰੀਮ ਦੀ, ਹਿਊਮੈਨਿਟੀਜ਼ ਦੀ, ਕਮਰਸ ਦੀ। ਉਹਦਾ ਫਿਰ ਐ ਨਹੀਂ ਹੈਗਾ ਵੀ ਸਾਇੰਸ ਦੇ ਵਿੱਚ ਅੱਗੇ ਵੀ ਫਿਰ ਮੈਰਿਟ ਬਣਾਈ ਜਾਵੇ, ਉਹ ਨਹੀਂ ਕਰਦੇ। ਸ਼ੁਰੂ ਤੋਂ ਬੋਰਡ 'ਚ ਇਹੀ ਪ੍ਰਚਲਨ ਹੈ। ਉਹ ਤੁਸੀਂ ਜਦੋਂ ਤੁਹਾਨੂੰ ਮੈਰਿਟ ਲਿਸਟ ਦਿਖੂਗੀ, ਉਹ ਚੋਂ ਤੁਸੀਂ ਕੱਢ ਲਿਓ, ਕਲੀਅਰ ਹੋਊਗਾ ਉਹ।
ਸਰ, ਇੱਕ ਚੀਜ਼ ਨੂੰ ਕਲੀਅਰ ਕਰ ਦਿਓ ਕਿ ਸਟੂਡੈਂਟਸ ਕਿਵੇਂ ਆਪਣਾ ਵੈਬਸਾਈਟ ਤੇ ਦੇਖ ਸਕਦੇ ਆ Link?
Link sir.
Sir.
ਕੋਈ ਇਹੋ ਜਿਹਾ ਜ਼ਿਲ੍ਹਾ ਵੀ ਹੈਗਾ ਸਰ, ਜਿਹਨੇ ਕਿ ਪਿਛਲੇ ਸਾਲ ਨਾਲੋਂ ਵਧੀਆ ਪਰਫਾਰਮ ਕੀਤਾ?
ਕੋਈ ਐਸੀ
ਉਹ ਅਸੀਂ ਐਨਾਲਿਸਿਸ ਹੁਣ ਸਾਡੇ ਕੋਲ ਡਿਟੇਲ ਹੁਣ ਨਿਕਲ, ਜਿਵੇਂ ਹੁਣ ਤੁਸੀਂ ਵੈਬਸਾਈਟ ਤੇ ਜੋ ਨੀਚੇ ਜਾਓਗੇ, 10 ਮਿੰਟ ਚ ਵੈਬਸਾਈਟ ਤੇ ਡਿਟੇਲ ਪਏਗੀ, ਸਾਨੂੰ ਵੀ ਉਦੋਂ ਹੀ ਅਵੇਲੇਬਲ ਹੋਏਗੀ। ਉਹ ਫਿਰ ਐਨਾਲਿਸਿਸ ਉਹ ਤੁਹਾਨੂੰ ਇਹਦੇ ਵਿੱਚ ਸਾਡੇ ਕੋਲੇ।